ਤਾਂ ਜਿੱਥੇ ਸੰਯੁਕਤ ਮੋਰਚੇ ਨੇ ਇੱਕ ਕਾਲ ਦਿੱਤੀ ਸੀ 30 ਤਰੀਕ ਨੂੰ ਬੰਦ ਕਰਨ ਦੀ, ਤਾਂ ਜੀਰੇ ਦੇ ਵਿੱਚ ਹੀ ਲੋਕਾਂ ਨੇ ਬੜਾ ਸਮਰਥਨ ਦਿੱਤਾ। ਤਾਂ ਇਸ ਵਕਤ ਸਾਡੇ ਨਾਲ ਸੂਬਾ ਪ੍ਰਧਾਨ ਬਲਦੇਵ ਸਿੰਘ ਜੀ ਜੀਰਾ ਖੜੇ ਨੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਪ੍ਰਧਾਨ ਜੀ, ਅੱਜ ਕਿੱਦਾਂ ਦਾ ਪਿਆਰ ਮਿਲ ਰਿਹਾ, ਲੋਕ ਪੰਜਾਬ ਬੰਦ ਕਰ ਰਹੇ ਨੇ?
ਦੇਖੋ, ਅੱਜ ਜਿਹੜਾ ਸੱਦਾ ਕਿਸਾਨ ਜਥੇਬੰਦੀਆਂ ਨੇ ਦਿੱਤਾ ਸੀ, ਉਹ ਸੱਦਾ ਕਿਸਾਨ ਜਥੇਬੰਦੀਆਂ ਨਹੀਂ ਰਹਿ ਗਿਆ, ਉਹ ਸਮੂਹ ਪੰਜਾਬੀਆਂ ਦਾ ਬਣ ਗਿਆ ਜੀ। ਸਮੂਹ ਪੰਜਾਬੀਆਂ ਨੇ ਆਪਦੀ ਜ਼ਿੰਮੇਵਾਰੀ ਸਮਝ ਕੇ, ਇਸ ਘੋਲ ਨੂੰ ਆਪਣਾ ਸਮਝ ਕੇ ਅੱਜ ਬਹੁਤ ਵੱਡੇ ਪੱਧਰ ਤੇ ਸਮਰਥਨ ਦਿੱਤਾ ਵਾ। ਅਸੀਂ ਸਾਰੇ ਭਰਾਵਾਂ ਦਾ, ਚਾਹੇ ਦੁਕਾਨਦਾਰ ਹੋਣ, ਵਪਾਰੀ ਹੋਣ, ਕੋਈ ਹੋਰ ਮੁਲਾਜ਼ਮ ਹੋਣ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਛਾ, ਤੇ ਇਹਦੇ ਵਿੱਚ ਕਿੰਨੇ ਜਥੇਬੰਦੀਆਂ ਹਿੱਸਾ ਲੈ ਰਹੀਆਂ ਨੇ?
ਦੇਖੋ, ਇਹਦੇ ਵਿੱਚ ਦੋ ਫੋਰਮਾਂ ਦੀਆਂ ਜਥੇਬੰਦੀਆਂ ਜਿਹੜੀਆਂ ਦੋ ਫੋਰਮਾਂ 'ਚ ਸ਼ਾਮਲ ਆ, ਇੱਕ ਕਿਸਾਨ ਮਜ਼ਦੂਰ ਮੋਰਚਾ ਤੇ ਇੱਕ ਐਸਕੇਐਮ ਗੈਰ ਰਾਜਨੀਤਿਕ। ਉਹ ਜਥੇਬੰਦੀਆਂ ਤਾਂ ਹੈਗੀਆਂ ਸੀ, ਉਸ ਤੋਂ ਬਿਨਾਂ ਸਾਡੀਆਂ ਹੋਰ ਕਿਸਾਨ ਜਥੇਬੰਦੀਆਂ ਵੀ ਹਮਾਇਤ ਤੇ ਆਈਆਂ ਵਾ ਤੇ ਨਾਲ ਦੀ ਨਾਲ ਰੋਡਵੇਜ਼ ਯੂਨੀਅਨ, ਬਿਜਲੀ ਬੋਰਡ ਦੀ ਯੂਨੀਅਨ, ਵਪਾਰੀ ਯੂਨੀਅਨ, ਬਹੁਤ ਸਾਰੀਆਂ ਅਨੇਕ ਮਜ਼ਦੂਰ ਜਥੇਬੰਦੀਆਂ ਕਈ ਆਈਆਂ। ਸੋ ਬਹੁਤ ਪਿਆਰ ਮਿਲਿਆ ਸਾਰਿਆਂ ਪਾਸੇ।
ਕਈ ਲੋਕ ਕਹਿੰਦੇ ਵੀ ਅਸੀਂ ਬੜਾ ਔਖਾ ਦਿਨ ਕੱਟ ਰਹੇ ਆ, ਅਸੀਂ ਕਿਤੇ ਜਾਣਾ ਹੁੰਦਾ, ਤਾਂ ਉਹਦੇ ਕੀ ਕੀ ਸੇਵਾਵਾਂ ਨੂੰ ਤੁਸੀਂ ਰਸਤਾ ਦੇ ਰਹੇ ਹੋ?
ਦੇਖੋ, ਅਸੀਂ ਪਹਿਲਾਂ ਹੀ ਅਨਾਉਂਸਮੈਂਟ ਕੀਤਾ ਸੀ। ਇੱਕ ਤਾਂ ਪਹਿਲੀ ਗੱਲ ਇਹ ਵੀ ਤਕਰੀਬਨ ਮਹੀਨਾ ਪਹਿਲਾਂ ਕਾਲ ਆ ਗਈ ਸੀ ਜੀ। ਅਸੀਂ ਸਾਰਿਆਂ ਨੂੰ ਬਾਰ-ਬਾਰ ਬੇਨਤੀਆਂ ਕੀਤੀਆਂ ਵੀ 30 ਤਰੀਕ ਨੂੰ ਕੋਈ ਜ਼ਰੂਰੀ ਕੰਮ, ਜ਼ਰੂਰੀ ਕਾਰਜ ਨਾ ਰੱਖਿਆ ਜੇ ਆਪਣਾ ਜੀ, ਤਾਂ ਕਿ ਕੋਈ ਕਿਸੇ ਨੂੰ ਦਿੱਕਤ ਨਾ ਆਵੇ। ਦੂਜੀ ਗੱਲ ਆ, ਅਸੀਂ ਕੋਈ ਜ਼ਰੂਰੀ ਸੇਵਾਵਾਂ ਵਾਸਤੇ ਛੱਡਿਆ ਸੀ, ਜਿਵੇਂ ਸ਼ਹਿਰਾਂ ਦੇ ਵਿੱਚ ਅਸੀਂ ਇਹ ਕਿਹਾ ਵੀ ਮੈਡੀਕਲ ਤੇ ਡਾਕਟਰੀ ਸਹੂਲਤ ਬੰਦ ਨਹੀਂ ਕਰਾਂਗੇ, ਦੁਕਾਨਾਂ ਬੰਦ ਨਹੀਂ ਕਰਾਂਗੇ। ਉਸੇ ਤਰ੍ਹਾਂ ਕੋਈ ਬਰਾਤ ਆ ਜੇ, ਅਸੀਂ ਬਰਾਤਾਂ ਲੰਘਾਈਆਂ ਵਾ, ਐਂਬੂਲੈਂਸਾਂ ਲੰਘਾਈਆਂ ਵਾ, ਕਈ ਬੱਚਿਆਂ ਦੇ ਪੇਪਰ ਸੀਗੇ, ਅਸੀਂ ਉਹ ਲੰਘਾਏ ਆ, ਕੋਈ ਬਿਮਾਰ ਸੀਗਾ, ਅਸੀਂ ਉਹ ਲੰਘਾਇਆ। ਵੀ ਆਪਦੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕੀਤੀ ਆ ਵੀ ਕਿਸੇ ਵੀ ਭਰਾ ਨੂੰ ਕੋਈ ਐਮਰਜੈਂਸੀ ਕੰਮ ਤੇ ਉਹ ਲੰਘਾਇਆ ਜਾਵੇ।